ਕੀ ਨਾਂ ਹੈ ਤੁਹਾਡਾ?
ਸਤਨਾਮ ਸਿੰਘ ਕਾਲਾ।
ਸਤਨਾਮ ਸਿੰਘ ਜੀ, ਰਵਿੰਦਰ ਸਿੰਘ ਤੇ ਰਜਿੰਦਰ ਕੌਰ ਤੇ ਭਗਵੰਤ ਸਿੰਘ ਤੇ
ਭੁਪਿੰਦਰ ਸਿੰਘ, ਭੁਪਿੰਦਰ ਸਿੰਘ।
ਰਾਜਿੰਦਰ ਕੌਰ ਜੀ ਨਾ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਦੇਖਿਓ ਭਾਈ ਪਿੱਛੇ।
ਰਜਿੰਦਰ ਕੌਰ, ਸਵਰਗਵਾਸੀ ਪਤਨੀ ਜਰਨੈਲ ਸਿੰਘ, ਸਤਨਾਮ ਸਿੰਘ।
ਸਤਨਾਮ ਸਿੰਘ।
ਰਵਿੰਦਰ ਸਿੰਘ।
ਤੇ ਰਵਿੰਦਰ ਸਿੰਘ। ਹਾਂ,
ਭਗਵੰਤ ਸਿੰਘ।
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਕੋਈ ਗੱਲ ਨਹੀਂ, ਬਾਕੀ ਤਾਂ ਹੈ ਹੀ ਆ।
ਜਸਵੰਤ।
ਥੋੜਾ ਪਿੱਛੇ ਨੂੰ ਖੁੱਲੋ।
ਲਿਆ, ਮੈਂ ਸ਼ੁਰੂ ਕਰਦਾ ਮੁਸਕਿਮ ਪਹਿਲਾਂ।
ਇੱਕ ਮਿੰਟ, ਥੋੜਾ ਪਿੱਛੇ ਨੂੰ ਅੱਜ, ਪਿੱਛੇ ਨੂੰ, ਥੋੜਾ ਪਿੱਛੇ ਨੂੰ ਹੋ ਜਾਓ, ਪਿੱਛੇ ਹੋ ਜਾਓ ਵੀਰੇ। ਥੋੜ੍ਹਾ ਤੁਸੀਂ ਪਿੱਛੇ ਨੂੰ ਥੋੜਾ ਜਿਹਾ, ਥੋੜਾ ਥੋੜਾ ਇੱਧਰ ਹੋ ਜਾਓ, ਉਹ ਵੀ ਨਾਲ ਆ ਜਾਊਗਾ ਮੈਂ। ਚਲੋ ਆ ਜਾ ਮਾਈਕ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਥੋੜਾ ਜਿਹਾ
ਮੁਝੇ ਲਾਈਵ ਵੀ ਪਾ ਦਿੰਦਾ। ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਇੱਥੇ ਜਖਵਾਲੀ ਪਿੰਡ ਦੇ ਵਿੱਚ ਮੌਜੂਦ ਹਾਂ, ਅ, ਜਿੱਥੇ ਇੱਕ ਨਵੀਂ ਬਣਨ ਵਾਲੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਮਸਜਿਦਾਂ ਤਾਂ ਆਮ ਤੌਰ ਤੇ ਕਿਤੇ ਨਾ ਕਿਤੇ ਬਣਦੀਆਂ ਰਹਿੰਦੀਆਂ, ਅ, ਲੇਕਿਨ ਇਹ ਜਿਹੜੀ ਮਸਜਿਦ ਬਣਨ ਲਈ ਜਾ ਰਹੀ ਹੈ, ਇਹ ਪੰਜਾਬ ਵੱਲੋਂ ਆਪਸੀ ਭਾਈਚਾਰਕ ਸਾਂਝ ਦੀ ਇੱਕ ਵਾਰ ਫਿਰ ਇੱਕ ਨਵੀਂ ਤੇ ਜ਼ਿੰਦਾ ਮਿਸਾਲ ਹੈ। ਅ, ਸਾਡੇ ਦਰਮਿਆਨ ਸਾਡੇ ਅ, ਜਰਨੈਲ ਸਿੰਘ ਜੀ ਹੋਰਾਂ ਦੀ ਅ, ਪਤਨੀ ਅ, ਰਜਿੰਦਰ ਕੌਰ ਜੀ, ਬੀਬੀ ਜੀ ਮੌਜੂਦ ਨੇ, ਅ, ਜਿਨ੍ਹਾਂ ਨੇ ਹੁਣ ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗ੍ਹਾ ਜਿਹੜੀ ਹੈ ਮਸਜਿਦ ਦੇ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ, ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ। ਸਤਨਾਮ ਸਿੰਘ ਜੀ, ਰਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ, ਤੇ ਸਰਪੰਚ ਸਾਹਿਬ ਵੀ ਮੌਜੂਦ ਨੇ, ਸਾਬਕਾ ਸਰਪੰਚ ਸਾਹਿਬ ਵੀ ਅ, ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੁੰਦਾ ਹੈ, ਜਿਹਦੇ 'ਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ, ਤੇ ਧਾਰਮਿਕ ਔਰ ਉਸ ਤੋਂ ਬਾਅਦ ਜ਼ਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ, ਤੇ ਉਹ ਰਿਵਾਇਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ। ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਹਾਂ ਅੱਜ ਇੱਥੇ ਮਸਜਿਦ ਦਾ ਨੀਂਹ ਪੱਥਰ ਰੱਖਣ ਦੇ ਲਈ। ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ, ਪਿੰਡ ਦੇ ਮੁਸਲਮਾਨ ਵੀ, ਉਹ ਵੀ ਸਾਰੇ ਮੌਜੂਦ ਹੈ, ਤੇ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਹਾਂ, ਅਕਾਲ ਪੁਰਖ ਦਾ, ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਆਪ ਧਰਮ ਤੇ ਜ਼ਾਤ ਔਰ ਬਰਾਦਰੀ ਦੀ ਨਫ਼ਰਤ ਤੋਂ ਪਾਕ ਹੈ। ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਢੀ ਨੇ ਔਰ ਲੋਕਾਂ ਨੂੰ ਆਪਸ 'ਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸੁਨੇਹਾ ਦਿੰਦੇ। ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਅ, ਮਾਤਾ ਜੀ ਨੂੰ ਰਜਿੰਦਰ ਕੌਰ ਜੀ ਦਾ, ਔਰ ਆਪਣੇ ਭਰਾ ਸਤਨਾਮ ਸਿੰਘ ਜੀ, ਰਵਿੰਦਰ ਜੀ, ਜਸਵੰਤ ਤੇ ਭੁਪਿੰਦਰ ਸਿੰਘ ਉਹਨਾਂ ਦਾ, ਪੂਰੀ ਪੰਚਾਇਤ ਦਾ ਔਰ ਇਸ ਪਿੰਡ ਦੇ ਸਾਰੇ ਲੋਕਾਂ ਦਾ, ਕਿ ਜਿੱਥੇ ਮੁਲਕ 'ਚ ਇੱਕ ਪਾਸੇ ਨਫ਼ਰਤ ਦਾ ਜਿਹੜਾ ਆ ਰੋਲਾ ਪਾਇਆ ਜਾ ਰਿਹਾ, ਦੂਜੇ ਪਾਸੇ ਪੰਜਾਬ ਜਿਹੜਾ ਹੈ ਉਹ ਮੁਹੱਬਤ ਦੀ ਜਿਹੜੀ ਹਵਾ ਹੈ ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ। ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ।
ਇੱਧਰ ਹੋ ਇੱਕ ਮਿੰਟ ਖੜ੍ਹ
ਇੱਕ ਜਣਾ ਤੁਹਾਡੇ ਚੋਂ ਵੀ ਕੋਈ ਬੋਲ।
ਇੱਧਰ ਹੋ ਜਾਓ ਨਾਲ ਤੁਸੀਂ।
ਹਾਂ ਹਾਂਜੀ
ਲੈ ਕਾਲੇ।
ਇੱਕ ਮਿੰਟ ਖੜ੍ਹ।
ਮਾਤਾ ਜੀ ਆਜੋ ਨਾਲ ਮੈਂ ਕਰਾਂ।
ਆਪਣਾ ਨਾਮ ਬੋਲ ਦਿਓ ਪਹਿਲਾਂ ਪੂਰਾ ਤੇ ਫਿਰ ਅੱਗੇ ਦੱਸ ਦਿਓ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਆ ਜਾਓ।
ਖੜ੍ਹ ਜਾਓ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਮੇਰੇ ਦਾਦੀ ਜੀ ਨੇ ਰਜਿੰਦਰ ਕੌਰ ਜੀ। ਇਹ ਜਿਹੜੀ ਜਗ੍ਹਾ ਸੀ, ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ ਤੇ ਅਸੀਂ ਆਪਸੀ ਸਲਾਹ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸਜਿਦ ਦੀ ਜਗ੍ਹਾ ਦੀ ਘਾਟ ਹੈ, ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ। ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਦੇ ਪੈਸਿਆਂ ਨਾਲ ਖਰੀਦੀ ਹੋਈ ਜਗ੍ਹਾ ਹੈ, ਕੋਈ ਸਾਡੀ ਪੁਸ਼ਤਾਨੀ ਜ਼ਮੀਨ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀਂਹ ਪੱਥਰ ਦਾ ਉਦਘਾਟਨ ਕਰਨ ਆਏ ਨੇ। ਧੰਨਵਾਦ।
ਮਾਤਾ ਜੀ ਬੋਲੋਗੇ? ਹੂੰ।
ਮਾਤਾ ਜੀ ਤਾਂ ਨਹੀਂ, ਸਰਪੰਚ ਸਾਹਿਬ ਨੂੰ।
ਚਲੋ ਇੱਧਰ ਸਰਪੰਚ ਸਾਹਿਬ ਨੂੰ, ਸਰਪੰਚ ਸਾਹਿਬ ਪਿੱਛੇ ਹੋ ਜਾ, ਪਿੱਛੇ ਜਾਣਾ ਜੀ ਥੋੜ੍ਹਾ, ਬਾਬੇ ਪਿੱਛੇ ਨੂੰ ਹੋ ਜਾ, ਥੋੜ੍ਹਾ ਪਿੱਛੇ ਨੂੰ ਨਾ।
ਇਹ ਸਾਡੇ ਬੁਲਾਰੇ ਨੇ ਜੀ, ਇਹਨਾਂ ਨੂੰ।
ਹਾਂਜੀ। ਹਾਂਜੀ ਸਰਪੰਚ ਸਾਹਿਬ।
ਮੈਂ ਅਜੈਬ ਸਿੰਘ, ਸਾਬਕਾ ਸਰਪੰਚ jakhwali। ਅੱਜ ਸਾਡੇ ਨਗਰ 'ਚ, ਸਾਡੇ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ ਨਗਰ। ਸ- ਇਧਰਲੇ ਹੱਥ ਗੁਰੂ ਘਰ ਬਣਿਆ ਵਾ ਵੱਡਾ ਵੱਡਾ। ਸਾਡੇ ਨਗਰ ਤੇ ਰਹਿਮਤ ਹੈ, ਗੁਰੂ ਸਾਹਿਬ ਨੇ ਜਦੋਂ ਆਏ ਨੇ ਉੱਥੇ ਸਾਰੇ ਸਮਾਜ ਦੇ ਲੋਕਾਂ ਨੇ ਸੇਵਾ ਕੀਤੀ। ਗੁਰੂ ਸਾਹਿਬ ਨੇ ਬਖਸ਼ਿਸ਼ ਵੀ ਕੀਤੀ ਹੈ ਕਿ ਇੱਥੇ ਸਾਰੇ ਸਮਾ ਧਰਮਾਂ ਦੇ ਲੋਕ, ਚਾਹੇ ਉਹ ਪੰਡਤ ਹਿੰਦੂ ਵੀਰ ਨੇ, ਚਾਹੇ ਮੁਸਲਮ ਵੀਰ ਨੇ, ਚਾਹੇ ਜ਼ਿਮੀਂਦਾਰ ਵੀਰ ਨੇ, ਸਾਰੇ ਧਰਮ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਸੋ ਜਿੱਥੇ ਕੋਈ ਗੁਰੂ ਘਰ ਦਾ ਕਾਰਜ ਹੁੰਦਾ ਜਾਂ ਮੰਦਰਾਂ ਦਾ ਕਾਰਜ ਹੁੰਦਾ, ਮੁਸਲਿਮ ਭਾਈਚਾਰਾ ਸਭ ਤੋਂ ਅਗਲੀ ਕਤਾਰ ਦੇ ਵਿੱਚ ਹੋ ਕੇ ਉਹਨਾਂ ਸਾਰੇ ਧਾਰਮਿਕ ਸਥਾਨਾਂ ਤੇ ਸੇਵਾ ਵੀ ਕਰਦਾ, ਉਹਨਾਂ ਦੇ ਸਾਰੇ ਕਾਰਜਾਂ ਦੇ ਵਿੱਚ ਵੀ ਜਾਂਦਾ। ਪਰ ਅੱਜ ਵੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਸਲਮਾਨ ਭਾਈਚਾਰਾ ਜੋ ਆਪਣੇ ਰੱਬ ਦਾ ਘਰ ਬਣਾ ਰਿਹਾ, ਉਹ ਰੱਬ ਦੇ ਘਰ ਦੇ ਵਿੱਚ ਸਾਡਾ ਸਮੁੱਚਾ ਨਗਰ, ਸਮੁੱਚੇ ਨਗਰ ਦੇ ਸਾਰੇ ਲੋਕ ਜਿੰਨੇ ਨੇ ਉਹ ਵੱਧ ਚੜ੍ਹ ਕੇ ਮੁਸਲਿਮ ਭਾਈਚਾਰੇ ਨੂੰ ਮਾਲੀ ਮਦਦ ਵੀ ਕਰ ਰਹੇ ਨੇ। ਹੋਰ ਕਿਸੇ ਕਿਸਮ ਦੀ ਕੋਈ ਸੇਵਾਵਾਂ ਦੀ ਲੋੜ ਹੈ, ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾ ਰਹੇ ਨੇ। ਇਹਨਾਂ ਨੂੰ ਵੀ ਕਿਸੇ ਗੱਲ ਤੇ ਪਿੱਛੇ ਨਹੀਂ ਹਟਦੇ। ਜਿਵੇਂ ਗੁਰੂ ਘਰ ਦਾ ਕਾਰਜ ਰਲ ਮਿਲ ਕੇ ਸਿਰੇ ਚੜ੍ਹਾਇਆ, ਇਸ ਮਸਜਿਦ ਨੂੰ ਸਾਝਾ ਸਮੁੱਚਾ ਨਗਰ ਹੈ ਜਿਹੜਾ ਉਹ ਰਲ ਮਿਲ ਕੇ ਇਹ ਕਾਰਜ ਸਿਰੇ ਚੜ੍ਹਾਊਗਾ। ਔਰ ਇਸ ਕਾਰਜ ਦੇ ਵਿੱਚ ਸਭ ਤੋਂ ਵੱਧ ਜੋ ਯੋਗਦਾਨ ਹੈ ਸਾਡੇ ਨੰਬਰਦਾਰ ਪਰਿਵਾਰਾਂ ਚੋਂ ਸਾਡੇ ਸਤਿਕਾਰਯੋਗ ਮਾਤਾ ਰਜਿੰਦਰ ਕੌਰ ਜੀ, ਸੁਪਤਨੀ ਸਰਦਾਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦੇ ਸੁਪੁੱਤਰ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਅੱਗੇ ਬੇਟੇ ਸਤਨਾਮ ਸਿੰਘ ਜੀ ਕਾਲਾ, ਸਾਡੇ ਕਲਾਕਾਰ ਵੀਰ ਰਵਿੰਦਰ ਸਿੰਘ ਜੀ ਮੋਨੂ ਪੰਚ, ਸਾਡੇ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਔਰ ਜਸਵੰਤ ਸਿੰਘ ਜੀ ਡਾਕਟਰ, ਸਾਡੇ ਹਰਿੰਦਰਪਾਲ ਜੀ ਔਰ ਅਵਤਾਰ ਸਿੰਘ ਜੀ, ਇਹਨਾਂ ਨੰਬਰਦਾਰ ਪਰਿਵਾਰ ਸਮੁੱਚਾ ਆਇਆ ਵਾ। ਇਹਨਾਂ ਪਰਿਵਾਰਾਂ ਨੇ ਇਹ ਦਾਨ ਵਜੋਂ ਜਗ੍ਹਾ ਦਿੱਤੀ ਹੈ। ਸੋ ਸਮੇਂ-ਸਮੇਂ ਜਿਵੇਂ ਪਹਿਲਾਂ ਪਿੱਛੇ ਵੀ ਇਹ ਮਸਜਿਦ ਬਣ ਰਹੀ ਹੈ, ਜਦੋਂ ਸਾਡੀ ਪੰਚਾਇਤ ਸੀ, ਮੈਂ ਸਰਪੰਚ ਸੀ, ਤਾਂ ਮੇਰੇ ਨਾਲ ਮੁਸਲਿਮ ਭਾਈਚਾਰੇ ਦਾ ਪੰਚ ਇਹਨਾਂ ਦਾ ਪਾਲ ਖਾਂ ਉਹ ਵਿੱਚ ਸੀ। ਇਹਨਾਂ ਨੇ ਮਸਜਿਦ ਵਾਸਤੇ ਜਗ੍ਹਾ ਮੰਗੀ, ਉਹ ਮਸਜਿਦ ਦਾ ਨਾਂ ਨਾ ਪਾ ਕੇ ਮੁਸਲਿਮ ਜੰਝ ਘਰ ਦੇ ਤੌਰ ਤੇ ਆਹ ਨਾਲ ਲੱਗਦੀ ਜਗ੍ਹਾ ਇੱਕ ਸਾਡੀ ਉਸ ਸਮੇਂ ਦੀ ਪੰਚਾਇਤ ਨੇ ਵੀ ਉਹ ਜਗ੍ਹਾ ਮੁਸਲਿਮ ਜੰਝ ਘਰ ਦੀ ਦਿੱਤੀ ਹੋਈ ਹੈ ਔਰ ਉੱਥੇ ਮੁਸਲਿਮ ਜੰਝ ਘਰ ਦੇ ਵਿੱਚ ਪੰਜਾਬ ਸਰਕਾਰ ਦੀ ਗ੍ਰਾਂਟ ਲਾ ਕੇ ਉਹਦੇ ਬਿਲਡਿੰਗ ਵੀ ਤਿਆਰ ਕੀਤੀ ਹੋਈ ਹੈ। ਸਮੇਂ-ਸਮੇਂ ਤੇ ਸਾਰਾ ਨਗਰ ਹੈ ਜਿਹੜਾ ਇਹਨਾਂ ਦੀ ਹਰ ਕੰਮ ਦੇ ਵਿੱਚ ਸਫਲ ਹੁੰਦਾ ਹੈ। ਔਰ ਹੁਣ ਵੀ ਸਾਡੇ ਨਗਰ ਨੂੰ ਗੁਰੂ ਘਰ ਦੇ ਨਾਂ ਤੇ ਬਹੁਤ ਵੱਡੀ ਗ੍ਰਾਂਟ ਆਈ ਵੀ ਹੈ। ਜਿਵੇਂ ਪਹਿਲਾਂ ਨਗਰ 'ਚ ਮੁਸਲਮਾਨ ਵੀਰ ਵੀਰਾਂ ਦਾ ਹਿੱਸਾ ਪੈਂਦਾ ਰਿਹਾ, ਹੁਣ ਵੀ ਜੋ ਇਹਨਾਂ ਦੇ ਕੰਮ ਨੇ ਉਹ ਸਾਰੇ ਪਹਿਲ ਦੇ ਆਧਾਰ ਤੇ ਜਿਹੜੇ ਨੇ ਉਹ ਹੋਣਗੇ। ਸੋ ਸਾਰਿਆਂ ਦਾ ਧੰਨਵਾਦ। ਅੱਜ ਸਾਡੇ ਵਿਸ਼ੇਸ਼ ਤੌਰ ਤੇ ਹਜ਼ਰਤ ਮੌਲਾਨਾ ਜੀ ਜੋ ਸ਼ਾਹੀ ਇਮਾਮ ਨੇ ਪੰਜਾਬ ਦੇ ਲੁਧਿਆਣਵੀ ਜੀ, ਉਹ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਪਹੁੰਚੇ ਨੇ। ਅਸੀਂ ਸਮੁੱਚੇ ਨਗਰ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਆਪਣੀ ਸਮੁੱਚੀ ਟੀਮ ਨਾਲ ਸਾਡੇ ਨਗਰ ਚ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਪ੍ਰੋਗਰਾਮ ਆਪਾਂ ਪੰਡਾਲ 'ਚ ਬੈਠ ਕੇ ਸਾਰਾ ਸੁਣਨਾ। ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ।